ਅੱਜ ਦੀ ਤਾਜ਼ਾ ਖਬਰ, 328 ਸਰੂਪਾਂ ਦੇ ਮਾਮਲੇ ਵਿੱਚ SGPC ਨੇ ਕੀਤੇ ਬਹੁਤ ਵੱਡੇ ਘਪਲੇ, ਆਹ ਚੱਕੋ ਸਾਰੇ ਸਬੂਤ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਇਹਨਾਂ ਕੋਲ ਅਜਿਹੇ ਦਸਤਾਵੇਜ਼ ਨੇ ਕਿ ਜਿਹੜੇ ਇੱਕ ਵਾਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸੁਖਬੀਰ ਬਾਦਲ ਜਾਂ ਹੋਰ ਜਿਹੜੇ ਉਹਦੇ ਵਿੱਚ ਕੰਮ ਕਰਨ ਵਾਲੇ ਸਕੱਤਰੇਤ ਦੀ ਨੀਂਦ ਉਡਾ ਕੇ ਰੱਖ ਦੇਣਗੇ।
ਇਹ ਜਿਹੜੇ ਡਾਕੂਮੈਂਟ ਨੇ ਨਾ, ਇਹ ਐਵੇਂ ਨਹੀਂ ਗੇ। ਡੇਰੇ ਦੀ ਜਿਹੜੀ ਪ੍ਰਬੰਧਕੀ ਕਮੇਟੀ ਆ, ਉਹ ਕਮੇਟੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਇਸ ਬਿਆਨ ਦੇ ਵਿੱਚ ਉਹਨੇ ਲਿਖਿਆ ਕਿ ਸਾਡੇ ਕੋਲੇ 169 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਜਿਨ੍ਹਾਂ ਵਿੱਚੋਂ 30 ਸਰੂਪ ਜਿਹੜੇ ਨੇ ਉਹਨਾਂ ਦੇ ਸਾਡੇ ਕੋਲ ਡਾਕੂਮੈਂਟ ਨੇ। ਆਹ ਡਾਕੂਮੈਂਟ ਦੀਆਂ ਉਹਨਾਂ ਨੇ ਰਸੀਦਾਂ ਵੀ ਦਿੱਤੀਆਂ ਨੇ। ਬਿਆਨ ਤਿੰਨਾਂ ਦੇ ਇੱਕੋ ਹੈ।
ਇਸ ਬਿਆਨ ਤੋਂ ਬਾਅਦ ਹੋ ਸਕਦਾ ਤੁਹਾਨੂੰ ਸ਼੍ਰੋਮਣੀ ਕਮੇਟੀ ਵਾਲੇ ਅਕਾਲੀ ਦਲ ਕਹਿ ਦੇਣ ਕਿ ਇਹ ਸਰਕਾਰ ਦੇ ਹੱਥ ਠੋਕੇ ਬਣ ਕੇ ਕੰਮ ਕਰ ਰਹੇ ਵੇ।
ਜਿਹੜੇ ਸਰਕਾਰ ਦੇ ਸਾਨੂੰ ਹੱਥ ਠੋਕੇ ਦੱਸਣਗੇ ਨਾ, ਉਹਨਾਂ ਨੂੰ ਵਿਖਾਉਣ ਵਾਸਤੇ ਆਹ ਵੀ ਸਾਡੇ ਕੋਲ ਹੈਗਾ ਜੀ।
ਕੀ ਇਹਨਾਂ ਦੇ ਬਣਦੀ ਕਾਰਵਾਈ ਸ਼੍ਰੋਮਣੀ ਕਮੇਟੀ ਨੇ ਕੋਈ ਨਹੀਂ ਕੀਤੀ?
ਅੱਜ ਤੱਕ ਨਹੀਂ ਕੀਤੀ, ਅੱਜ ਤੱਕ। ਹੁਣ ਆਹ ਜਿਹੜਾ ਨਿਸ਼ਾਨ ਸਾਹਿਬ ਜਿਹਨੂੰ ਦਿਸ ਰਿਹਾ, ਇਹ ਨਿਸ਼ਾਨ ਸਾਹਿਬ ਨਹੀਂਗਾ। ਪਾਈਪ ਲੱਗੀ ਆ, ਉੱਤੇ ਕੱਪੜਾ ਚੜ੍ਹਿਆ, ਕਵਰ ਮਤਲਬ ਕਿ ਚੜ੍ਹਿਆ ਤੇ ਉੱਤੇ ਜਿਹੜੇ ਮੋਰ ਦੇ ਖੰਭ ਨੇ।
ਪਰ
ਨਿਸ਼ਾਨ ਸਾਹਿਬ ਦੇ ਉੱਤੇ ਖੰਡਾ ਹੁੰਦਾ।
ਨਿਸ਼ਾਨ ਸਾਹਿਬ ਦੀ ਨਿਸ਼ਾਨੀ ਖੰਡਾ ਹੈ। ਜਿਹੜੇ ਖੰਭ ਲੱਗੇ ਜਾਂ ਮੋਰ ਜਾਂ ਹੋਰ ਕੁਝ ਚੀਜ਼ ਬਣੀ ਹੈ, ਉਹ ਨਿਸ਼ਾਨ ਸਾਹਿਬ 'ਚ ਨਹੀਂ ਆਉਂਦਾ।
ਨਹੀਂ, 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 ਉਹ ਗੁਰਦੁਆਰੇ, ਉਹ ਨਿਸ਼ਾਨ ਸਾਹਿਬ 'ਚ ਕਿਵੇਂ ਆ ਜਾਊ?
ਚੜ੍ਹਦੀ ਕਲਾ 'ਚ ਹੈਗੇ ਹੋ ਜਿਹੜੇ ਤੁਸੀਂ ਇਹ ਕਾਗਜ਼ ਵਿਖਾ ਰਹੇ, ਹੈਰਾਨ ਕਰੀ ਜਾਂਦੇ ਹੋ ਕਿ ਤੁਹਾਡੇ ਹੱਥਾਂ 'ਚ ਡਾਕੂਮੈਂਟ ਅਜਿਹੇ ਤੁਸੀਂ ਫੜੇ ਹੋਏ ਨੇ ਕਿ ਇਹਦੇ ਨਾਲ ਤਾਂ ਮੈਨੂੰ ਲੱਗਦਾ ਵੀ ਇਹਨਾਂ ਦੀ ਨੀਂਦ ਉੱਡ ਜਾਣੀ ਆ।
ਦੇਖੋ, ਇਹ ਜਿਹੜੇ ਡਾਕੂਮੈਂਟ ਨੇ ਨਾ, ਇਹ ਐਵੇਂ ਨਹੀਂ ਗੇ। ਇਹ ਡਾਕੂਮੈਂਟ ਉਹ ਨੇ ਜਿਹੜੇ ਡਾਕੂਮੈਂਟ ਮਤਲਬ ਕਿ ਡੇਰਾ ਜਿਹੜਾ ਕਿ ਰਾਜਾ ਕਮਲ ਵਾਲਾ, ਬੰਗਿਆਂ ਦੇ ਲਾਗੇ ਜਿਹੜਾ ਡੇਰਾ, ਜਿੱਥੋਂ 169 ਜਿੱਥੇ ਸਿੱਟ ਗਈ ਸੀ, ਜਿਹੜੇ ਕਿ 328 ਸਰੂਪਾਂ ਦਾ ਮਸਲਾ ਜਿਹੜਾ ਚੱਲ ਰਿਹਾ, ਉਹਨਾਂ ਦੇ ਸਬੰਧ ਵਿੱਚ ਜਿਹੜੀ ਸਰਕਾਰ ਵੱਲੋਂ ਸਿੱਟ ਬਣਾਈ ਗਈ ਆ, ਜਿਹੜੀ ਕਿ FIR number 168, ਜਿਹਦੇ 328 ਸਰੂਪ ਜਿਹੜੇ ਨੇ ਉਹ ਮਹਾਰਾਜ ਦੇ ਜਿਹੜੇ ਗਾਇਬ ਨੇ ਜਾਂ ਕਿਤੇ ਵੀ ਉਹ ਗੁੰਮ ਨੇ, ਉਹਨਾਂ ਦੇ ਸਬੰਧ ਜਿਹੜੀ ਆ ਉਹਦੀ ਸਿੱਟ ਬਣੀ ਆ। ਉਹ ਸਿੱਟ ਕਿਹੜੀ ਆ, ਉਹ ਡੇਰੇ ਜਾਂਦੀ ਆ ਔਰ ਡੇਰੇ ਜਾ ਕੇ ਤੇ ਉੱਥੇ ਉਹ ਡੇਰੇ ਦੀ ਜਿਹੜੀ ਪ੍ਰਬੰਧਕੀ ਕਮੇਟੀ ਆ, ਉਹਨਾਂ ਨੂੰ ਮਿਲਦੀ ਆ। ਉਹ ਕਮੇਟੀ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਜਿਸ ਤਰ੍ਹਾਂ ਕਿ ਆਹ ਲਿਖਿਆ ਹੈ, ਬਿਆਨ ਅਜਾਨੇ ਇੰਦਰਜੀਤ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮਜ਼ਾਰਾ ਆਬਾਦ, ਥਾਣਾ ਸਦਰ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਐਗਜ਼ੈਕਟਿਵ ਕਮੇਟੀ ਮੈਂਬਰ ਹੈ ਜਿਹੜਾ ਇਹ ਬਿਆਨ ਦੇ ਰਿਹਾ। ਔਰ ਉਹ ਬਿਆਨ ਦੇ ਰਿਹਾ ਕਿ ਸਾਡੇ ਕੋਲੇ ਬਿਲਕੁਲ ਜੀ, ਸਾਰਾ ਕੁਛ ਆ ਲਿਖਿਆ, ਉਹਦਾ ਫੋਨ ਨੰਬਰ ਲਿਖਿਆ ਔਰ ਥੱਲੇ ਆ ਸਾਈਨ ਨੇ 14/1/26 ਦੇ ਜਿਹੜੇ ਨੇ, ਇਹ ਸਾਈਨ ਨੇ ਉਹਦੇ।
ਨਾਲ ਬਕਾਇਦਾ ਉਹਦਾ ਫੋਨ ਨੰਬਰ ਵੀ ਲਿਖਿਆ ਹੋਇਆ। ਇੰਦਰਜੀਤ ਸਿੰਘ।
ਇੰਦਰਜੀਤ ਸਿੰਘ ਦੇ ਆਹ ਸਾਈਨ ਨੇ।
ਇਹ ਉਹਨਾਂ ਦਾ ਬਿਆਨ ਆ ਜਿਹੜਾ ਵਿੱਚ ਲਿਖਿਆ।
ਆਹ ਬਿਆਨ ਆ ਸਾਰਾ।
ਇਹਦੇ 'ਚ ਲਿਖਿਆ ਕੀ ਮੋਟਾ ਮੋਟਾ ਦੱਸੋ।
ਇਸ ਬਿਆਨ ਦੇ ਵਿੱਚ ਉਹਨੇ ਲਿਖਿਆ ਕਿ ਸਾਡੇ ਕੋਲੇ 169 ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ, ਜਿਨ੍ਹਾਂ ਵਿੱਚੋਂ 30 ਸਰੂਪ ਜਿਹੜੇ ਨੇ, ਉਹਨਾਂ ਦੇ ਸਾਡੇ ਕੋਲ ਡਾਕੂਮੈਂਟ ਨੇ। ਆਹ ਡਾਕੂਮੈਂਟ ਦੀਆਂ ਉਹਨਾਂ ਨੇ ਰਸੀਦਾਂ ਵੀ ਦਿੱਤੀਆਂ ਨੇ ਭਈ ਆਹ 10 ਸਰੂਪ ਜਿਹੜੇ ਨੇ, ਇਹ ਗੁਰਦੁਆਰਾ ਸ਼ਹੀਦ ਪਾਤਸ਼ਾਹੀ ਸੱਤਵੀਂ ਦੁਸਾਂਝ ਖੁਰਦ ਡਾਕਖਾਨਾ, ਮਤਲਬ ਕਿ ਜਿਹੜਾ ਸਿੰਘ ਰਾਹ ਦਾ, ਇਹ ਉੱਥੋਂ ਹੁੰਦੇ ਨੇ। 10 ਸਰੂਪ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੋਂ ਉੱਥੋਂ ਲਏ ਨੇ ਅਗਰਮੇ ਤੇ। ਤੇ 10 ਸਰੂਪ ਜਿਹੜੇ ਨੇ, 20 ਸਰੂਪ ਜਿਹੜੇ ਨੇ, ਇਹ ਹੈਗੇ ਨੇ ਗੁਰਦੁਆਰਾ ਸਾਹਿਬ ਪਿੰਡ ਮਜ਼ਾਰਾ ਨੌ ਆਬਾਦ।
ਨਾਲ ਉਹਨਾਂ ਦੀ ਕੀਮਤ ਅਦਾ ਕੀਤੀ ਹੋਈ ਹੈ।
ਬਿਲਕੁਲ ਜੀ, ਕੀਮਤਾਂ ਦਿੱਤੀਆਂ ਨੇ ਵੀ ਕਿੰਨੀ ਕਿੰਨੀ ਕੀਮਤ 'ਚ ਇਹ ਖਰੀਦੇ ਨੇ।
ਇਹ ਹੁਣ ਕਿੰਨੀ ਦੇ ਖਰੀਦੇ ਹੋਏ ਆ? ਇਹ ਸਾਲ ਕਿਹੜਾ ਹੈ?
ਇਹ ਜੀ ਸਾਲ ਹੈਗਾ 8/1/2019। ਇੱਕੇ ਤਰੀਕ ਦੇ ਦੋਵੇਂ ਜਿਹੜੇ ਨੇ ਇਹ ਬਿੱਲ ਨੇ ਜਿਹੜੇ, ਇਹ ਦੋਵੇਂ ਇੱਕੇ ਤਰੀਕ ਦੇ ਨੇ। ਆਹ ਵੀ 8/1/19 ਦਾ ਹੈ, ਇਹ ਬਿੱਲ ਹੈਗਾ 31,000 ਦਾ, ਤੇ ਇੱਕ ਬਿੱਲ ਜਿਹੜਾ ਹੈ ਉਹ ਹੈਗਾ ਹੈ
ਅਗਲੇ ਪਾਸੇ ਰਹਿ ਗਿਆ। ਨਹੀਂ, ਇਸ ਤੋਂ ਅੱਗੇ।
ਹਾਂਜੀ, ਹਾਂਜੀ।
ਅੱਗੇ ਆ।
ਇੱਧਰ ਹੈ।
ਇਹ ਆਹ ਚੱਕੋ।
ਆਹ ਜਿਹੜਾ ਬਿੱਲ ਹੈ, ਇਹ ਹੈਗਾ 14,500।
ਇਹ ਵੀ 8/1/19?
ਇਹ ਵੀ 8/1/19 ਦਾ, ਦੋਵੇਂ ਬਿੱਲ। ਇਹ 30 ਮਹਾਰਾਜ ਦੇ ਸਰੂਪ ਜਿਹੜੇ ਉਹਨਾਂ ਦੇ ਬਿੱਲ ਆ। ਔਰ ਇਹ ਗੱਲ ਕਹਿੰਦੇ ਨੇ ਆਪਣੇ ਬਿਆਨਾਂ ਵਿੱਚ, ਕਹਿੰਦਾ ਹੈ, ਇੰਦਰਜੀਤ ਸਿੰਘ ਕਹਿ ਰਿਹਾ ਕਿ ਸਾਡੇ ਕੋਲ 169 ਸਰੂਪ ਨੇ ਔਰ ਇਹਨਾਂ ਵਿੱਚੋਂ 30 ਸਰੂਪ ਜਿਹੜੇ ਨੇ ਉਹਨਾਂ ਦੇ ਸਾਡੇ ਕੋਲ ਬਿੱਲ ਆ, 139 ਸਰੂਪ ਜਿਹੜੇ ਨੇ ਉਹਨਾਂ ਦੇ ਸਾਡੇ ਕੋਲੇ ਕੋਈ ਸਬੂਤ ਜਿਹੜੇ ਆ ਉਹ ਨਹੀਂ ਹੈਗੇ। ਅੱਛਾ। ਇਹ ਇਕੱਲਾ ਬਿਆਨ ਨਹੀਂ ਉਹ ਦਿੰਦਾ। ਇਹਦੇ ਨਾਲ ਇੱਕ ਆਹ ਤੁਸੀਂ ਇਹ ਸੁਰਿੰਦਰਪਾਲ ਜਿਹੜਾ ਹੈ, ਇਹ ਵੀ ਬਿਆਨ ਦੇ ਰਿਹਾ ਹੈ।
ਇਹ ਵੀ ਉਸੇ ਤਰੀਕ ਦਾ ਬਿਆਨ ਆ?
ਉਹ ਵੀ ਇੱਕੇ ਤਰੀਕ ਦਾ ਜੀ, 14/1/26 ਦੇ ਬਿਆਨ ਨੇ।
ਇਹ ਵੀ ਹੈਗਾ ਆਪਣਾ ਬਿਆਨ।
ਇਹ ਲਿਖਿਆ ਕਿ ਬਿਆਨ ਅਜਾਨੇ ਸੁਰਿੰਦਰਪਾਲ ਪੁੱਤਰ ਸਵਰਨ ਸਿੰਘ ਵਾਸੀ ਜਿਹੜਾ ਹੈ ਉਹ ਮਜ਼ਾਰਾ, ਮਤਲਬ ਕਿ ਨੌ ਆਬਾਦ, ਉੱਥੋਂ ਦਾ ਹੀ ਹੈ, ਇਹ ਵੀ ਕਮੇਟੀ ਮੈਂਬਰ ਹੈ।
ਬੰਗਾ ਜੀ।
ਹਾਂਜੀ, ਬਿਲਕੁਲ ਜੀ, ਉੱਥੋਂ ਦਾ ਹੈ। ਤੇ ਤੀਸਰਾ ਬੰਦਾ ਆਇਆ, ਇਹ ਜਿਹੜਾ ਇਹਦਾ ਨਾਂ ਜਿਹੜਾ ਹੈ, ਬਿਆਨ ਅਜਾਨੇ ਸ਼ਿੰਗਾਰਾ ਸਿੰਘ ਪੁੱਤਰ ਰਤਨ ਸਿੰਘ ਵਾਸੀ ਮਜ਼ਾਰਾ ਨੌ ਆਬਾਦ ਥਾਣਾ ਸਦਰ ਬੰਗਾ। ਇਹ ਵੀ ਬਿਆਨ ਇਹਦਾ ਔਰ ਇਹਦਾ ਟੈਲੀਫੋਨ ਬਕਾਇਦਾ ਸਾਰਾ ਲਿਖਿਆ ਹੈ। ਆਹ ਸ਼ਿੰਗਾਰਾ ਸਿੰਘ ਦੇ ਦਸਤਖਤ ਨੇ। ਬਿਆਨ ਤਿੰਨਾਂ ਦੇ ਇੱਕੋ ਹੈ ਕਿ ਸਾਡੇ ਕੋਲ ਇਸ ਤਰ੍ਹਾਂ 169 ਸਰੂਪ ਨੇ ਮਹਾਰਾਜ ਦੇ, ਤੇ ਇਹ ਜਿਨ੍ਹਾਂ ਦੇ ਵਿੱਚੋਂ 30 ਸਰੂਪ ਜਿਹੜੇ ਨੇ ਉਹਨਾਂ ਦੇ ਸਾਡੇ ਕੋਲੇ ਬਿੱਲ ਨੇ ਤੇ 139 ਸਰੂਪ ਜਿਹੜੇ ਨੇ ਉਹਨਾਂ ਦਾ ਸਾਡੇ ਕੋਲੇ ਕੋਈ ਲਿਖਤੀ ਪ੍ਰੂਫ ਨਹੀਂ ਹੈਗਾ। ਔਰ ਇਹ 14 ਤਰੀਕ ਨੂੰ ਬਿਆਨ ਦਿੰਦੇ ਨੇ ਤੇ ਫਿਰ ਇਹਨਾਂ ਦੇ ਸਬੰਧ ਵਿੱਚ ਹੀ 14/1/26 ਨੂੰ ਬਿਆਨ ਨੇ ਤੇ ਉਸੇ ਦਿਨ ਹੀ ਜਿਹੜਾ ਇਹ ਭਗਵੰਤ ਸਿੰਘ ਮਾਨ ਸੀਐਮ ਮੁੱਖ ਮੰਤਰੀ ਪੰਜਾਬ ਜਿਹੜਾ ਹੈ, ਉਹ ਉੱਥੋਂ ਮੁਕਤਸਰ ਸਾਹਿਬ ਤੋਂ ਜਿਹੜਾ ਸਟੇਟਮੈਂਟ ਦੇ ਦਿੰਦਾ ਵੀ ਇਸ ਤਰ੍ਹਾਂ ਡੇਰੇ ਇੱਕ ਤੋਂ ਜਿਹੜਾ ਬੰਗਿਆਂ ਦੇ ਲਾਗੇ ਜਿਹੜਾ ਡੇਰਾ, ਇਸ ਡੇਰੇ ਦੇ ਹਵਾਲੇ ਨਾਲ ਉਹ ਬਿਆਨ ਦੇ ਦਿੰਦਾ ਵੀ 169 ਸਰੂਪ ਉੱਥੋਂ ਮਿਲ ਗਏ ਨੇ, ਜਿਨ੍ਹਾਂ ਦੇ ਵਿੱਚ ਅੱਗੇ ਪੜਤਾਲ ਜਿਹੜੀ ਹੋਣੀ ਆ। ਉਹ 15 ਤਰੀਕ ਨੂੰ ਜਿੱਦਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਦਾ ਹੈ, ਉਸ ਦਿਨ ਵੀ ਜਿਹੜਾ ਭਗਵੰਤ ਮਾਨ ਜਿਹੜਾ ਹੈ, ਇਹ ਗੱਲ ਉਹ ਕਹਿੰਦਾ ਹੈ ਕਿ ਇਸ ਇਸ ਤਰ੍ਹਾਂ ਸਾਨੂੰ 169 ਸਰੂਪ ਮਿਲੇ ਨੇ, ਜਿਨ੍ਹਾਂ ਚੋਂ 139 ਦਾ ਉਹਨਾਂ ਕੋਲੇ ਕੋਈ ਲਿਖਤੀ ਪ੍ਰੂਫ ਨਹੀਂ, 30 ਸਰੂਪ ਜਿਹੜੇ ਨੇ ਉਹਨਾਂ ਦਾ ਉਹਨਾਂ ਕੋਲੇ ਲਿਖਤੀ ਬਿੱਲ ਹੈਗੇ ਨੇ ਤੇ ਉਹਨਾਂ ਬਾਰੇ ਜੋ ਸਾਨੂੰ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏਗਾ, ਉਸੇ ਤਰ੍ਹਾਂ ਹੀ ਅੱਗੇ ਕਾਰਵਾਈ ਕਰਾਂਗੇ। ਮਤਲਬ ਇਹ ਉਹਦੇ ਬਿਆਨ ਨੇ, ਤੁਸੀਂ ਵੇਖਿਆ ਹੋਵੇਗਾ ਸਾਰਾ ਕੁਝ। ਸੋ 15 ਤਰੀਕ ਨੂੰ ਉਹ ਜਿਹੜੀ ਆ ਬਿਆਨ ਉੱਥੋਂ ਦੀ ਕੋਈ ਕਮੇਟੀ ਜਿਹੜੀ ਆ, ਉਹ ਪਤਾ ਨਹੀਂ ਕੌਣ ਬੰਦੇ ਨੇ, ਇਹੋ ਹੀ ਨੇ ਉਹਨਾਂ ਦੇ ਵਿੱਚੋਂ ਜਾਂ ਹੋਰ ਬੰਦੇ ਨੇ, ਉਹ ਕੌਣ ਨੇ ਜੋ ਸਾਡੇ ਕੋਲ, ਮੈਨੂੰ ਤੇ ਇੱਥੋਂ ਤੱਕ ਇਹ ਵੀ ਪਤਾ ਲੱਗਿਆ, ਭਰੋਸੇਯੋਗ ਵਸੀਲਿਆਂ ਤੋਂ ਪਤਾ ਲੱਗਾ ਵੀ ਜਦੋਂ ਸ਼੍ਰੋਮਣੀ ਕਮੇਟੀ ਨੂੰ ਇਸ ਚੀਜ਼ ਦਾ ਪਤਾ ਲੱਗਾ, ਅੱਛਾ, ਤੇ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਨਾਲ ਰਾਬਤਾ ਕਾਇਮ ਕਰਕੇ ਤੇ ਜਿਹੜਾ ਇਹ ਭਰੋਸੇਯੋਗ ਵਸੀਲਾ ਤੋਂ, ਮੈਂ ਇਹਦੇ ਵਿੱਚ ਕੋਈ ਲਿਖਤੀ ਪ੍ਰੂਫ ਨਹੀਂ, ਇਹ ਨਹੀਂ ਮੈਂ ਕਹਿ ਸਕਦਾ ਫਲਾਣਾ ਬੰਦਾ। ਜਿਹੜੇ ਬੰਦੇ, ਕਈ ਬੰਦੇ ਵਿੱਚ ਹੀ ਹੁੰਦੇ ਨੇ, ਉਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਕਹਾਣੀ ਜਿਹੜੀ ਆ ਵੀ ਇਹ ਤਾਂ ਵਿਗੜ ਜਾਏਗੀ, ਵੀ ਸ਼੍ਰੋਮਣੀ ਕਮੇਟੀ ਦੇ ਤੇ ਅੱਜ ਹੀ ਇਹ ਜਿਹੜਾ 139 ਸਰੂਪ ਜਿਹੜੇ ਉਹਨਾਂ ਦੇ ਕੋਲ ਦੇ ਕਿੱਥੇ ਗਏ ਤੇ ਆਹ ਜਿਹੜੇ 30 ਸਰੂਪ ਨੇ ਇਹ ਕਿਵੇਂ ਗਏ, ਤੇ ਇਹ ਜਿਹੜਾ ਹੈ ਸਾਰਾ ਕੰਮ ਜਿਹੜਾ ਇਹ ਵਿਗੜੇਗਾ। ਤੇ ਫਿਰ ਇੱਕ ਚੀਜ਼ ਹੋਰ ਹੈ ਉੱਥੇ ਵੀ ਆਹ ਜਿਹੜਾ ਉੱਥੋਂ ਦਾ ਆ, ਤੁਸੀਂ ਇਹ ਵੇਖੋ ਵੀ ਉੱਥੇ ਜਿਹੜਾ ਡੇਰਾ, ਉਹ ਕਹਿੰਦੇ ਵੀ ਗੁਰਦੁਆਰਾ ਹੈ। ਉੱਥੇ ਫਿਰ ਉਹਨਾਂ ਨੇ ਆਹ ਜਿਹੜੇ ਇੱਥੇ ਆਹ ਨਿਸ਼ਾਨ ਸਾਹਿਬ ਦੀ ਸ਼ਕਲ ਦਾ ਇੱਥੇ ਆਹ ਲੱਗਿਆ ਉੱਥੇ ਇਹ ਡੇਰੇ ਦੇ ਵਿੱਚ ਜਿਹੜਾ।
ਨਹੀਂ, ਜਿਹੜੀ ਤੁਸੀਂ ਆਹ ਗੱਲ ਅੱਗੇ ਪ੍ਰੈਸ ਕਾਨਫਰੰਸ 'ਚ ਵੀ ਕੀਤੀ ਹੈ, ਤੁਸੀਂ ਕਿਹਾ ਕਿ ਆਹ ਇੱਕ ਨਿਸ਼ਾਨ ਸਾਹਿਬ ਦੀ ਤਰ੍ਹਾਂ ਇੱਕ ਪੈਪ ਖੜ੍ਹੀ ਆ।
ਹਾਂਜੀ। ਇਹਦੇ ਉੱਤੇ ਮੋਰ ਦੇ ਖੰਭ ਨੇ।
ਇਹ ਕੋਈ ਐਡਿਟ ਕੀਤੀ ਤਸਵੀਰ ਤਾਂ ਨਹੀਂ? ਕੱਲ੍ਹ ਨੂੰ ਸਿਆਪਾ ਖੜ੍ਹਾ ਹੋ ਜੇ, ਕਿਉਂਕਿ AI ਦਾ ਜ਼ਮਾਨਾ ਨਾ ਅੱਜ ਕੱਲ੍ਹ ਦਾ, ਬਿਆਨ ਮਿੰਟ 'ਚ ਆ ਜਾਂਦੇ ਵੀ ਆਹ ਤਾਂ ਆਹ ਦੇਖੋ ਜੀ ਹਕੀਕਤ ਹੈ।
ਮਹਾਰਾਜ, ਅਸੀਂ ਉਹਨਾਂ ਦੀ ਵੈਬਸਾਈਟ ਤੋਂ ਚੁੱਕਿਆ ਹੈ। ਇਹ ਉੱਥੇ ਲੱਗਿਆ ਹੋਇਆ ਔਰ ਇਹ ਤੇ ਮੋਰ ਦੇ ਖੰਭ ਨੇ। ਇਹ ਐਡਿਟ ਥੋੜ੍ਹਾ ਕੀਤਾ ਗਿਆ। ਮੈਂ ਪ੍ਰੈਸ 'ਚ ਬੋਲ ਰਿਹਾ ਹਾਂ, ਮੈਂ ਜ਼ਿੰਮੇਵਾਰ ਬੰਦਾ ਹਾਂ। ਇਹ ਅਸੀਂ ਐਡਿਟ ਕਰਾਉਣ ਕਰਕੇ ਸਾਨੂੰ ਦੇਣਾ ਕੌਣ ਹੈ?
ਨਹੀਂ, ਮੈਂ ਤੁਹਾਡੇ ਕੋਲ ਕਿਤੇ ਗਲਤ
ਨਹੀਂ, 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 ਇਸ ਤਰ੍ਹਾਂ ਨਹੀਂ ਹੋ ਸਕਦਾ ਜੀ। ਅਸੀਂ ਯਾਰ ਕੋਈ ਜ਼ਿੰਮੇਵਾਰ ਬੰਦੇ ਆਂ। ਹੁਣ ਆਹ ਜਿਹੜਾ ਨਿਸ਼ਾਨ ਸਾਹਿਬ ਜਿਹਨੂੰ ਦਿਸ ਰਿਹਾ ਹੈ, ਇਹ ਨਿਸ਼ਾਨ ਸਾਹਿਬ ਨਹੀਂ ਗਾ। ਪਾਈਪ ਲੱਗੀ ਆ, ਉੱਤੇ ਕੱਪੜਾ ਚੜ੍ਹਿਆ, ਕਵਰ ਮਤਲਬ ਕਿ ਚੜ੍ਹਿਆ ਤੇ ਉੱਤੇ ਜਿਹੜੇ ਮੋਰ ਦੇ ਖੰਭ ਨੇ।
ਪਰ
ਨਿਸ਼ਾਨ ਸਾਹਿਬ ਦੇ ਉੱਤੇ ਖੰਡਾ ਹੁੰਦਾ।
ਨਿਸ਼ਾਨ ਸਾਹਿਬ ਦੀ ਨਿਸ਼ਾਨੀ ਖੰਡਾ ਹੈ। ਜਿਹੜੇ ਖੰਭ ਲੱਗੇ ਜਾਂ ਮੋਰ ਜਾਂ ਹੋਰ ਕੁਝ ਚੀਜ਼ ਬਣੀ ਹੈ, ਉਹ ਨਿਸ਼ਾਨ ਸਾਹਿਬ 'ਚ ਨਹੀਂ ਆਉਂਦਾ।
ਨਹੀਂ, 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 ਉਹ ਗੁਰਦੁਆਰੇ, ਉਹ ਨਿਸ਼ਾਨ ਸਾਹਿਬ 'ਚ ਕਿਵੇਂ ਆ ਜਾਊ? ਕਦੇ ਵੇਖਿਆ ਜੇ ਅੱਜ ਤੱਕ? ਤੁਸੀਂ ਵੇਖੋ, ਸ਼ਹੀਦ ਪਰਿਵਾਰ ਚੋਂ ਜੇ, ਤੁਹਾਡੀ ਇੰਨੀ ਉਮਰ ਹੋ ਗਈ ਆ, ਤੁਸੀਂ ਮੀਡੀਆ 'ਚ ਕੰਮ ਕਰਦੇ ਜੇ, ਕਦੇ ਵੀ ਮਤਲਬ ਮੋਰ ਦੇ ਖੰਭ ਤੇ ਜਿਹੜੇ ਆਮ ਡੇਰਿਆਂ ਵਾਲੇ ਹੁੰਦੇ ਨੇ ਜਾਂ ਉਹ ਕਬਰਾਂ ਕੁਬਰਾਂ ਤੇ ਜਾਂ ਇਹਨਾਂ ਨੇ ਕਈਆਂ ਨੇ ਮੱਠੀਆਂ ਬਣਾਈਆਂ ਹੁੰਦੀਆਂ ਨੇ।
ਪਰ ਇਹਨਾਂ ਤੇ ਪ੍ਰੈਸ ਕਾਨਫਰੰਸ 'ਚ ਬਕਾਇਦਾ ਇਹ ਗੱਲ ਕਹੀ ਹੈ ਕਿ ਸਾਡਾ ਤਾਂ ਗੁਰਦੁਆਰਾ ਹੈ, ਗੁਰਦੁਆਰੇ ਦੀ ਆਸਥਾ ਦੇ ਖਿਲਾਫ ਬੋਲੇ ਆ।
ਤੁਸੀਂ ਇੱਕ ਗੱਲ ਵੇਖੋ ਵੀ ਆਹ ਜਿਹੜਾ ਹੈ, ਆਹ ਨਿਸ਼ਾਨ ਜਿਹੜਾ ਹੈ ਗੁਰਦੁਆਰੇ ਹੋ ਸਕਦਾ ਹੈ। ਆਹ ਜਿਹੜੇ ਹੈਦਰੀ ਰੰਗ ਆ, ਆਹ ਜਿਹੜੇ ਹਰੇ ਰੰਗ ਜਿਹੜੇ ਇੱਥੇ ਲੱਗੇ ਨੇ ਗੁੰਮਟੀਆਂ ਦੇ ਉੱਤੇ, ਆਹ ਸਾਰੇ ਲੱਗੇ ਨੇ। ਕੀ ਕਦੇ ਅੱਜ ਤੱਕ ਗੁਰਦੁਆਰੇ ਤੇ ਵੇਖੇ ਜੇ? ਫੇਰ ਵੀ ਅਸੀਂ ਨਹੀਂ ਕਹਿੰਦੇ ਕਿ ਇਹ ਡੇਰਾ ਹੈ। ਅਸੀਂ ਤਾਂ ਤੁਹਾਨੂੰ ਉੱਥੋਂ ਦੇ ਪ੍ਰੂਫ ਦੱਸੇ ਨੇ। ਅਸੀਂ ਇਹ ਸਾਰੀਆਂ ਚੀਜ਼ਾਂ ਲਾ ਕੇ ਅੱਜ ਇਹ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਆਹ ਨੰਬਰੀ ਪੱਤਰ ਹੈ ਸਾਡਾ, ਇਹ ਅਸੀਂ ਅੱਜ ਦੇ ਆਏ ਹਾਂ।
ਕਿੰਨਾ ਨੰਬਰ ਲੱਗਿਆ ਦਾ?
ਆਹ ਵੇਖੋ ਜੀ, 1691 ਤੇ ਅੱਜ ਦੀ ਤਰੀਕ ਦੇ ਵਿੱਚ ਇਹ ਨੰਬਰ ਲੱਗਿਆ ਅਕਾਲ ਤਖਤ ਸਾਹਿਬ ਤੋਂ।
17/1/26 ਨੂੰ।
17/1/26 ਨੂੰ ਅੱਜ ਦਾ ਨੰਬਰ ਹੈ। ਤੇ ਇਹਦੇ ਵਿੱਚ ਜਿਹੜਾ ਅਸੀਂ ਲਿਖ ਕੇ ਦੇ ਆਏ ਹਾਂ ਵੀ ਆਹ ਉੱਥੋਂ ਦੇ ਪ੍ਰੂਫ ਨੇ, ਇਸ ਤਰ੍ਹਾਂ ਵੀ ਉਹਨਾਂ ਨੇ ਆਹ ਉੱਥੇ ਇੱਕ ਗ੍ਰੰਥ ਦੀ ਰਚਨਾ ਕੀਤੀ ਆ ਤੇ ਇਹ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਪੜਤਾਲ ਕਰੇ ਵੀ ਇਹ ਡੇਰਾ ਹੈ ਜਾਂ ਮਤਲਬ ਗੁਰਦੁਆਰਾ ਹੈ, ਆ ਮਜ਼ਾਰ ਆ ਜਾਂ ਕੀ ਹੈ ਕੀ ਨਹੀਂ, ਵੀ ਇੱਥੇ ਮਹਾਰਾਜ ਦੇ ਸਰੂਪ ਜਾ ਸਕਦੇ ਆ ਜਾਂ ਨਹੀਂ ਜਾ ਸਕਦੇ। ਅਸੀਂ ਨਹੀਂ ਕਹਿੰਦੇ ਵੀ ਇੱਥੇ ਜਾ ਸਕਦੇ ਆ ਜਾਂ ਨਹੀਂ ਜਾ ਸਕਦੇ, ਪਰ ਅਸੀਂ ਤਾਂ ਇਸ ਕਰਕੇ ਕਹਿ ਰਹੇ ਹਾਂ ਵੀ ਇੱਥੇ ਆਹ ਜਿਹੜੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਿਹੜੇ ਜਾਰੀ ਹੋਏ ਨੇ, ਆਹ ਹੁਕਮਨਾਮੇ ਤੇ ਸੰਦੇ, ਬਲਕਿ ਜਿਹੜੇ ਆ ਤੁਸੀਂ ਵੇਖ ਸਕਦੇ ਹੋ।
2013 ਚ ਹੋਇਆ ਜਿਹੜਾ।
ਇਹ 2013 ਚ ਦੁਬਾਰਾ ਹੋਇਆ, ਪਹਿਲਾਂ 17 7/11/2001 ਨੂੰ ਹੋਇਆ।
2001 ਚ। 7/11/2001 ਨੂੰ।
7/11/2001 ਨੂੰ ਹੋਇਆ।
ਜੋਗਿੰਦਰ ਸਿੰਘ ਵੇਦਾਂਤੀ।
ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਦੇ ਸਾਈਨ ਨੇ। ਇਹਦੇ ਵਿੱਚ ਇਹ ਆ ਵੀ ਕਿਤੇ ਵੀ ਇਹ ਜਿਹੜਾ ਆ ਤੁਹਾਨੂੰ ਮੈਂ ਚਾਰ ਲਾਈਨਾਂ ਪੜ੍ਹ ਕੇ ਸੁਣਾ ਦਿੰਦਾ ਕਿ ਜੁਗੋ ਜੁਗ ਅਟਲ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਉੱਥੇ ਹੀ ਹੋ ਸਕਦਾ ਹੈ, ਜਿਵੇਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਦੇ ਅਨੁਕੂਲ ਜਿਹੜੀ ਆ ਉਹ ਮਰਯਾਦਾ ਉੱਥੇ ਜਿਹੜੀ ਆ ਉਹ ਆਰੰਭ ਹੋਵੇ।
ਅਰਥਾਤ ਸਰਗਰਮੀਆਂ ਹੋਣ ਅਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਉਹਨਾਂ ਨੂੰ ਮੰਨਣ ਵਾਲੇ ਹੋਣ ਤੇ ਮੂਰਤੀਆਂ ਦੀ ਸਥਾਪਨਾ ਤੇ ਪੂਜਾ ਕਰਨਾ, ਕੰਧਾਂ ਤੇ ਬੜਿਆਂ ਤੋਂ ਨੱਕ ਰਗੜਨਾ ਜਾਂ ਮੁੱਠੀਆਂ ਭਰਨੀਆਂ ਜਾਂ ਖਾਨਗਾਹਾਂ, ਮਜ਼ਾਰਾਂ, ਕਬਰਾਂ ਤੇ ਸਿਜਦੇ ਕਰਨਾ ਤੇ ਮੰਨਤਾਂ ਮੰਨਣੀਆਂ ਸਿੱਖੀ ਸਿਧਾਂਤਾਂ ਦੇ ਉਲਟ ਆ। ਇਸ ਫਲਸਫੇ ਨੂੰ, ਸਿੱਖੀ ਸਿਧਾਂਤਾਂ ਨੂੰ ਖੰਡਿਤ ਕੀਤਾ ਹੈ। ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨਾ ਮਨ੍ਹਾ ਹੈ।
ਮਨ੍ਹਾ ਹੈ। ਠੀਕ ਹੈ ਜੀ।
ਓਕੇ, ਇਹਨਾਂ ਨੇ ਇਹ ਗੱਲ ਕਹੀ, ਪਰ ਜਿਹੜੀ ਤੁਸੀਂ ਕਹਿ ਰਹੇ ਕਿ ਇੱਥੇ ਇਸ ਚੀਜ਼ ਦੇ ਨਾਲ ਜਿਹੜੀ ਚੀਜ਼ ਤੋਂ ਵਰਜਿਤ ਕੀਤਾ, ਉਹ ਚੀਜ਼ਾਂ ਇੱਥੇ ਹੋ ਰਹੀਆਂ।
ਵੇਖੋ, ਆਹ ਜੋ ਉੱਥੋਂ ਦੇ ਚਿੰਨ੍ਹ ਨੇ, ਇਹ ਦਰਸਾ ਰਹੇ ਨੇ।
ਅਰਦਾਸ ਦੇ ਵਿੱਚ ਵੀ ਜਿਵੇਂ ਉਹਨਾਂ ਦੇ ਤੋੜ ਮੋੜ ਹੈ।
ਅਰਦਾਸ ਦੇ ਵਿੱਚ ਵੀ ਇਹ ਮਤਲਬ ਕਿ ਜੋ ਵੇਖਿਆ, ਉੱਥੇ ਕਵਾਲੀਆਂ ਵੀ ਸਾਡੇ ਕੋਲੇ ਆਈਆਂ ਨੇ ਵੀਡੀਓ ਵੀ ਉੱਥੇ ਕਵਾਲੀਆਂ ਜਿਹੜੀਆਂ ਨੇ ਉਹ ਗਾਈਆਂ ਜਾਂਦੀਆਂ ਨੇ, ਜਦੋਂ ਕਿ ਗੁਰੂ ਘਰ ਦੇ ਵਿੱਚ ਕੀਰਤਨ ਹੋ ਸਕਦਾ ਹੈ, ਢਾਡੀ ਵਾਰਾਂ, ਮਤਲਬ ਕਿ ਇਹ ਜਿਹੜਾ ਹੋ ਸਕਦਾ ਹੈ, ਬਾਕੀ ਉੱਥੇ ਕਵਾਲੀਆਂ ਜਿਹੜੀਆਂ ਉਹ ਜਿਸ ਤਰੀਕੇ ਦੇ ਨਾਲ ਉਹ ਕਵਾਲੀਆਂ ਪੜ੍ਹਦੇ, ਉਹ ਨਹੀਂ ਪੜ੍ਹੀਆਂ ਜਾਂਦੀਆਂ। ਇਹ ਜਿਹੜੀਆਂ ਚੀਜ਼ਾਂ ਨੇ ਇਹ ਉੱਥੇ ਦਰਸਾਉਂਦੀਆਂ ਨੇ, ਪਰ ਫੇਰ ਵੀ ਅਸੀਂ ਨਹੀਂ ਕਹਿੰਦੇ ਕਿ ਉਹ ਮਜ਼ਾਰ ਹੈ। ਸਾਡੇ ਕੋਲ ਆਹ ਜਿਹੜੇ ਪ੍ਰੂਫ ਨੇ, ਇਹ ਅਸੀਂ ਸਾਰੇ ਅਕਾਲ ਤਖਤ ਸਾਹਿਬ ਨੂੰ ਦੇ ਦਿੱਤੇ ਆ। ਅਕਾਲ ਤਖਤ ਸਾਹਿਬ ਫੈਸਲਾ ਕਰੇ। ਜੇ ਕਿਤੇ ਜਿੱਦਣ ਭਗਵੰਤ ਮਾਨ ਨੇ ਬਿਆਨ ਦਿੱਤਾ ਸੀ ਤੇ ਉਦਣ ਸਾਰਾ ਮੀਡੀਆ 'ਚ ਆ ਗਿਆ, ਤੇ ਜਿੱਦਣ ਭਗਵੰਤ ਮਾਨ ਉੱਥੇ ਬੈਠਾ ਸੀ, ਜੇ ਉਸੇ ਦਿਨ ਹੀ ਕਿਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਜਾਂਦੀ, ਸ਼੍ਰੋਮਣੀ ਕਮੇਟੀ ਨੂੰ ਹਦਾਇਤ ਕੀਤੀ ਜਾਂਦੀ। ਵੈਸੇ ਤਾਂ ਸ਼੍ਰੋਮਣੀ ਕਮੇਟੀ ਦੀ ਆਪਣੇ ਆਪ ਜ਼ਿੰਮੇਵਾਰੀ ਬਣਦੀ ਆ ਕਿ ਆਹ ਜਿਹੜਾ ਬਿਆਨ ਸੀਐਮ ਨੇ ਦਿੱਤਾ ਹੈ ਤੇ ਅਸੀਂ ਇਹਦੇ ਮੁਤਾਬਕ ਉੱਥੇ ਜਾ ਕੇ ਆਪਣੀ ਪੜਤਾਲ ਕਰੀਏ ਵੀ ਉੱਥੋਂ 169 ਸਰੂਪ ਜਿਹੜੇ ਨੇ ਉਹਨਾਂ ਕੋਲੋਂ ਕਿੱਥੋਂ ਆਏ ਤੇ ਕਿਵੇਂ ਆਏ, ਵੀ ਕੀ ਉੱਥੇ ਉਹ ਸਰੂਪ ਜਾ ਸਕਦੇ ਆ ਕਿ ਨਹੀਂ ਜਾ ਸਕਦੇ, ਉਹ ਗੁਰਦੁਆਰਾ ਹੈ ਕਿ ਜਾਂ ਡੇਰਾ ਹੈ ਕਿ ਮਜ਼ਾਰ ਹੈ, ਕੀ ਹੈ। ਇੱਥੇ ਫਰਜ਼ ਬਣਦਾ ਸੀ, ਨਾ ਤਾਂ ਸ਼੍ਰੋਮਣੀ ਕਮੇਟੀ ਨੇ ਖੁਦ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਨਾ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਉਹਨਾਂ ਨੂੰ ਕੋਈ ਆਦੇਸ਼ ਜਾਰੀ ਕੀਤਾ।
ਅੱਛਾ।
ਜਿਸ ਕਰਕੇ ਹੁਣ ਕੱਲ੍ਹ ਉੱਥੇ ਸੁਖਬੀਰ ਬਾਦਲ ਜਿਹੜਾ ਹੈ, ਉਹ ਉੱਥੇ ਜਾਂਦਾ ਹੈ। ਹੁਣ ਅੱਜ ਹੈਗੀ ਆ 17 ਤਰੀਕ ਤੇ ਕੱਲ੍ਹ ਸੀ 16 ਤਰੀਕ। 16 ਤਰੀਕ ਨੂੰ ਸੁਖਬੀਰ ਬਾਦਲ ਵੀ ਉੱਥੇ ਜਾਂਦਾ ਹੈ, ਉੱਥੇ ਜਿਹੜਾ ਹੈ ਕਰੀਮਪੁਰੀ ਵੀ ਜਾਂਦਾ ਹੈ। ਰਾਜਨੀਤਿਕ ਲੋਕਾਂ ਨੇ ਉੱਥੇ ਜਾ ਕੇ ਤੇ ਰਾਜਨੀਤੀ ਕਰਨੀ ਸ਼ੁਰੂ ਕਰਤੀ ਆ, ਜਦੋਂ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਇਹ ਆਦੇਸ਼ ਕੀਤਾ ਗਿਆ ਇੱਥੇ, ਉਹ ਜਿਹੜੀ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਹੈ, ਉਹਦੇ ਵਿੱਚ ਵੀ ਹੈ ਕਿ ਇਹਦੇ ਤੇ ਕੋਈ ਰਾਜਨੀਤੀ ਨਾ ਕਰੇ। ਹੁਣ ਜਦੋਂ ਉੱਥੇ ਸਰੂਪਾਂ ਦਾ ਪਤਾ ਲੱਗਿਆ, ਉਹ ਪੜਤਾਲ ਕਰਨ ਦੀ ਬਜਾਏ ਅਕਾਲ ਤਖਤ ਸਾਹਿਬ ਵੱਲੋਂ ਜਾਂ ਸ਼੍ਰੋਮਣੀ ਕਮੇਟੀ ਵੱਲੋਂ ਉਹ ਕਰਨ ਦੀ ਬਜਾਏ ਤੇ ਇਹ ਰਾਜਨੀਤਿਕ ਲੋਕਾਂ ਨੇ ਜਾ ਕੇ ਉੱਥੇ ਰਾਜਨੀਤੀ ਕਰਨੀ ਸ਼ੁਰੂ ਕਰਤੀ ਆ। ਔਰ ਉੱਥੇ ਭਗਵੰਤ ਮਾਨ ਦੇ ਉਹ ਖਿਲਾਫ ਬੋਲੇ ਨੇ ਵੀ ਭਗਵੰਤ ਮਾਨ ਨੇ ਜੀ ਗੁਰਦੁਆਰੇ ਨੂੰ ਬਦਨਾਮ ਕਰਤਾ, ਧਾਰਮਿਕ ਸਥਾਨ ਹੈ ਤੇ ਉੱਥੇ ਲੋਕਾਂ ਦੀ ਆਸਥਾ ਹੈ। ਬਿਲਕੁਲ, ਜਿੱਥੇ ਵੀ ਕਿਸੇ ਦੀ ਆਸਥਾ ਹੈ, ਉਸ ਆਸਥਾ ਨੂੰ ਕਿਸੇ ਨੂੰ ਆਂਚ ਨਹੀਂ ਆਉਣੀ ਚਾਹੀਦੀ, ਪਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਨੇ, ਸਿੱਖ ਦਾ ਫਰਜ਼ ਬਣਦਾ ਕਿ ਉਹਨਾਂ ਦੀ ਪਾਲਣਾ ਵੀ ਕੀਤੀ ਜਾਵੇ।
ਜੀ, ਇੱਥੇ ਹੁਣ ਸਿੱਟ ਆ।
ਹਾਂਜੀ।
ਇੱਕ ਪਾਸੇ ਚਰਚਾ ਚੱਲਦੀ ਹੈ ਕਿ ਸਿੱਖਾਂ ਦਾ ਮਸਲਾ ਹੈ, ਸਿੱਖਾਂ ਦੇ ਮਸਲੇ ਦੇ ਵਿੱਚ ਪ੍ਰਸ਼ਾਸਨ ਦਾ ਕੀ ਕੰਮ, ਸਰਕਾਰਾਂ ਦਾ ਕੀ ਕੰਮ, ਮੁੱਖ ਮੰਤਰੀ ਦਾ ਕੀ ਕੰਮ ਤੇ ਸਿੱਟ ਦਾ ਕੀ ਕੰਮ? ਦੂਜੇ ਪਾਸੇ ਇੰਨੇ ਇੰਨੇ ਸਰੂਪ ਕਿੱਥੇ ਗਾਇਬ ਹੋ ਗਏ, ਉਹਨਾਂ ਦੀ ਚਰਚਾ ਚੱਲੀ ਆ। ਜਿਹੜਾ ਪ੍ਰਧਾਨ ਲੱਗਦਾ ਰਿਹਾ, ਉਹ ਕਹਿੰਦਾ ਕਿ ਮੈਂ ਇਹਦਾ ਹੱਲ ਕੱਢ ਕੇ ਦੇਊਂਗਾ, ਚਾਹੇ ਉਹ ਆਪਣਾ ਲੌਂਗੋਵਾਲ, ਬੀਬੀ ਜਗੀਰ ਕੌਰ, ਬਡੂੰਗਰ, ਮੱਕੜ ਜਾਂ ਹੋਣ ਵਾਲਾ ਜਿਹੜਾ ਧਾਮੀ ਜੀ ਕਹਿ ਲਈਏ, ਇਹਨਾਂ ਦੀ ਬਕਾਇਦਾ ਪ੍ਰਧਾਨਗੀ ਦੇ ਅਧੀਨ ਉਹ ਚੀਜ਼ਾਂ ਦਾ ਹੱਲ ਹੀ ਨਹੀਂ ਹੋਇਆਗਾ। ਬੜੇ ਲੰਮੇ ਸਮੇਂ ਤੋਂ ਲੈ ਕੇ ਅੱਜ ਤੱਕ ਅਜਿਹੀਆਂ, ਮਤਲਬ ਕਿ ਮੈਂ ਸ਼ਬਦ ਵਰਤਣਾ ਚਾਹੁੰਦਾ ਸੀ ਇੱਥੇ, ਨਾ ਹੀ ਵਰਤਾਂ ਤੇ ਚੰਗਾ, ਮੈਂ ਘਟੀਆ ਜਿਹੀਆਂ ਕਰਤੂਤਾਂ ਕਰਨ ਦੀ ਕੋਸ਼ਿਸ਼ ਕੀਤੀ ਗਈ ਇਹਨਾਂ ਵੱਲੋਂ।
ਗੱਲ ਇਹ ਹੈ, ਆਹ ਜਾਗਤ ਜੋਤ ਐਕਟ ਬਣਿਆ ਹੈ। ਇਹ ਬਣਿਆ 2008 ਦੇ ਵਿੱਚ। ਆਹ ਦੇਖੋ ਤੁਸੀਂ, ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ 2008, ਠੀਕ ਹੈ ਜੀ, ਪੰਜਾਬ, ਭਾਰਤ। ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਐਕਟ 2008, 20 ਜੂਨ, ਮਤਲਬ ਕਿ ਜਿਹੜਾ ਹੈ ਇਹ 20 ਜੂਨ 2008 ਨੂੰ ਪ੍ਰਕਾਸ਼ਿਤ ਹੋਇਆ ਹੈ। ਹੁਣ ਇਹਦੇ ਵਿੱਚ ਬਕਾਇਦਾ ਤੁਸੀਂ ਇਹ ਦੱਸੋ ਵੀ ਤੁਸੀਂ ਕਹਿੰਦੇ ਵੀ ਇੱਥੇ ਸਿੱਟ ਦਾ ਕੀ ਕੰਮ ਤੇ ਇੱਥੇ ਸਰਕਾਰਾਂ ਦਾ ਕੀ ਕੰਮ, ਤੇ ਜਿਹੜਾ ਕੋਈ ਵੀ ਮਸਲਾ ਹੋਵੇ ਤੇ ਉਹ ਅਦਾਲਤਾਂ ਦੇ ਵਿੱਚ ਜਿਹੜਾ ਗੁਰਦੁਆਰਾ, ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਸੰਸਥਾ ਹੈ, ਜਿਹਨੇ ਗੁਰੂ ਕੀ ਗੋਲਕ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ, ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਹੈ। ਫਿਰ ਵੀ ਇਹਦੇ ਨਾਲ ਕੋਈ ਸੰਬੰਧਿਤ ਕੋਈ ਕੇਸ ਆਉਂਦੇ ਨੇ ਤੇ ਉਹ ਗੁਰਦੁਆਰਾ ਜੁਡੀਸ਼ੀਅਲ ਕੋਰਟ ਬਣੀ ਆ ਬਕਾਇਦਾ, ਸਿੱਖ ਗੁਰਦੁਆਰਾ ਜੁਡੀਸ਼ੀਅਲ ਅਦਾਲਤ। ਅੰਮ੍ਰਿਤਸਰ ਦੇ ਵਿੱਚ ਇੱਕੋ ਇੱਕ ਅਦਾਲਤ ਹੈ ਜਿਹੜੀ ਸ਼੍ਰੋਮਣੀ ਕਮੇਟੀ ਦੇ ਨਾਲ ਸੰਬੰਧਿਤ ਕੇਸ ਨੇ ਜਿਹੜੇ, ਜੇ ਕਿਸੇ ਨੇ ਸ਼੍ਰੋਮਣੀ ਕਮੇਟੀ ਤੇ ਕਰਨਾ ਹੋਵੇ ਤੇ ਉਹ ਵੀ ਉਸ ਅਦਾਲਤ ਵਿੱਚ ਹੈ। ਜੇ ਸ਼੍ਰੋਮਣੀ ਕਮੇਟੀ ਨੇ ਕਿਸੇ ਮੁਲਾਜ਼ਮ ਨੂੰ ਹਟਾਉਣਾ ਜਾਂ ਉੱਥੇ ਜੇ ਸ਼੍ਰੋਮਣੀ ਕਮੇਟੀ ਨੇ ਕਿਸੇ ਦੇ ਖਿਲਾਫ ਜਾਣਾ ਤੇ ਉਸ ਅਦਾਲਤ ਜਾ ਸਕਦੀ ਹੈ। ਤੇ ਇਹ ਦੱਸੋ ਵੀ ਇਹਦੇ ਵਿੱਚ ਸਿੱਖ ਆਹ ਜਿਹੜੀ ਆ, ਇਹ ਸਿੱਖ ਰਹਿਤ ਮਰਿਆਦਾ ਬਣੀ ਆ। ਇਸ ਐਕਟ ਦੇ ਮੁਤਾਬਕ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਸੰਗਤਾਂ ਦੀ ਇੱਕ ਸਤਿਕਾਰਯੋਗ ਅਤੇ ਸਿਖਰਲੀ ਸੰਸਥਾ ਅਤੇ ਇਸ ਦੀ ਦੁਨੀਆ ਭਰ ਵਿੱਚ ਮਾਨਤਾ ਹੈ ਅਤੇ ਸਿੱਖ ਧਰਮ ਦੀ ਸਹੀ ਪਾਲਣਾ ਕਰਨ ਦਾ ਫਰਜ਼ ਨਿਹਤ ਹੈ। ਨਿਯਤ ਮਤਲਬ ਕਿ ਕੀਤਾ ਇਹ ਹੁੰਦਾ ਹੈ। ਰਹਿਤ ਮਰਯਾਦਾ ਹਰ ਪੱਖੋਂ ਅਤੇ ਇਸ ਲਈ ਇਸ ਨੂੰ ਜਾਗਤ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਦੀ ਛਪਾਈ, ਪ੍ਰਕਾਸ਼ਨ ਕਰਨ, ਵੰਡ ਕਰਨ, ਇਹ ਮਤਲਬ ਕਿ ਜਿਹੜਾ ਹੈ ਉਹ ਸਾਰਾ ਉਹਦੇ ਕੋਲੇ ਆ ਗਿਆ। ਔਰ ਜੇ ਕਿਤੇ ਕੋਈ ਕਿਸੇ ਕਿਸਮ ਦੀ ਉਲੰਘਣਾ ਹੁੰਦੀ ਹੈ, ਇਹ ਐਕਟ ਦੀ ਕੋਈ ਉਲੰਘਣਾ ਕਰਦਾ ਹੈ, ਤੇ ਫੇਰ ਕੀ ਹੈ ਕਿ ਇਹਦੇ ਖਿਲਾਫ ਜਿਹੜਾ ਹੈ ਉਹ ਅਦਾਲਤ ਕੇ ਦੇ ਸਜ਼ਾ ਦਿੱਤੀ ਜਾਂਦੀ ਹੈ। ਤੇ ਸਜ਼ਾ ਕੌਣ ਦਊਗਾ? ਅਦਾਲਤ। ਤੇ ਕੇਸ ਕੌਣ ਕਰੂਗਾ? ਪੁਲਿਸ। ਹੁਣ ਇਹ ਇੱਥੇ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਗਾਇਬ ਹੋ ਗਏ ਨੇ ਔਰ ਉਹ ਲੱਭਣੇ ਕਿਸ ਤਰ੍ਹਾਂ ਨੇ? ਹੁਣ ਪੁਲਿਸ ਕੋਲ ਜਾ ਕੇ ਅਸੀਂ 5.5 ਸਾਲ ਭਾਈ ਬਲਦੇਵ ਸਿੰਘ ਵਡਾਲਾ ਤੇ ਪੰਥਕ ਜਥੇਬੰਦੀਆਂ ਨੇ ਇਹ ਮਿਹਨਤ ਕੀਤੀ। 40-41 ਦਿਨ ਤੇ ਪਹਿਲਾਂ ਉੱਥੇ ਜਥੇਬੰਦੀਆਂ ਨੇ ਜਿਹੜਾ ਸੀ ਉਹ ਧਰਨਾ ਲਾਈ ਰੱਖਿਆ ਤੇ ਉੱਥੇ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਆਪਣੀ ਜ਼ਿੰਮੇਵਾਰੀ ਸਮਝੀ। ਅੱਜ ਕਹਿ ਰਹੀ ਆ ਕਿ ਇਹਨਾਂ ਦਾ ਕੋਈ ਕੰਮ ਨਹੀਂ, ਸਾਡੇ ਧਰਮ 'ਚ ਦਖਲ ਦੇ ਰਹੇ ਆ। ਕਿਉਂ ਦਖਲ ਦੇਣ ਦਾ ਮੌਕਾ ਦਿੱਤਾ ਬਈ ਸ਼੍ਰੋਮਣੀ ਕਮੇਟੀ ਨੇ? ਜਿਸ ਦਿਨ ਸ਼੍ਰੋਮਣੀ ਕਮੇਟੀ ਦੇ ਦਰਵਾਜ਼ੇ ਦੇ ਉੱਤੇ ਪੰਥਕ ਜਥੇਬੰਦੀਆਂ ਬੈਠੀਆਂ ਭਈ ਸਾਨੂੰ ਦੱਸੋ ਵੀ ਇਹ 328 ਸਰੂਪ ਕਿੱਥੇ ਨੇ, ਉਸ ਦਿਨ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੂੰ ਬਿਠਾ ਕੇ ਗੱਲ ਕਰਦੀ ਭਈ ਆਹ 328 ਸਰੂਪ ਨੇ ਤੇ ਤੁਸੀਂ ਇਹ ਤੇ ਕੋਈ ਐਵੇਂ ਇਸ ਤਰ੍ਹਾਂ ਜਿਹੜਾ ਇਹ ਨਾ ਕਰੋ, ਮਤਲਬ ਕਿ ਵਿਵਾਦ ਜਿਹੜਾ ਇਹ ਨਾ ਕਰੋ।